ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਜਿਹੜਾ ਪਰਸੋਂ ਮੰਗ ਪੱਤਰ ਦਿੱਤਾ ਸੀ, ਕੱਲ੍ਹ ਉਹਨਾਂ ਦੀ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਪੰਜ ਮੰਗਾਂ ਜਿਹੜੀਆਂ ਰੱਖੀਆਂ ਸੀ ਸੈਨੇਟ ਦੀਆਂ ਚੋਣਾਂ ਦਾ ਐਲਾਨ ਤੋਂ ਇਲਾਵਾ। ਇੱਕ ਸੀਗੀ ਜਿੰਨੀਆਂ ਵੀ ਪਰਚੇ ਦਰਜ ਹੋਏ ਹੈ ਵਿਦਿਆਰਥੀਆਂ ਦੇ ਉੱਤੇ, ਉਹ ਵਾਪਸ ਲਏ ਜਾਣ, ਤੇ ਜਿਹੜੇ ਮੁੱਖ ਪ੍ਰਬੰਧਕੀ ਜਿਹੜੇ ਫੈਸਲੇ ਲਏ ਹੈ ਸੈਨੇਟ ਤੋਂ ਬਾਅਦ, ਉਹਨਾਂ ਨੂੰ ਜਾਂ ਗਾਹਾਂ ਵਾਸਤੇ ਉਹਨਾਂ ਤੇ ਤੋਂ ਤੁਰੰਤ ਤੌਰ ਤੇ ਰੋਕ ਲੱਗੇ ਜਿੰਨਾ ਚਿਰ ਸੈਨੇਟ ਨਹੀਂ ਬਣਦੀ। ਤੇ ਅਗਲੀ ਗੱਲ ਸੀਗੀ ਕਿ ਵੀ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਵਗੈਰਾ, ਵੈਟਿੰਗ ਪੈਨਲ ਵਗੈਰਾ ਬਣਾਏ ਹੋਏ ਹੈ, ਉਹਨਾਂ ਨੂੰ ਵਾਪਸ ਲਿਆ ਜਾਵੇ, ਤੇ ਭਰਤੀ ਦੇ ਵਿੱਚ ਜਿਹੜੀ ਸਟਾਫ ਦੀ ਭਰਤੀ ਹੈ, ਚਾਹੇ ਟੀਚਿੰਗ ਦੀ ਹੈ ਚਾਹੇ ਨਾਨ ਟੀਚਿੰਗ ਦੀ, ਉਹਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ। ਤੇ ਵਾਈਸ ਚਾਂਸਲਰ ਨੇ ਇਹਨਾਂ ਮੰਗਾਂ ਦੇ ਉੱਤੇ ਇੱਕ ਛੇ ਮੈਂਬਰਾਂ ਦੀ ਕਮੇਟੀ ਬਣਾ ਦਿੱਤੀ ਗਈ ਹੈ। ਡਾਕਟਰ ਜਸਬੀਰ ਸਿੰਘ ਜੀ, ਜਿਹੜੇ ਕਿ ਹਿਸਟਰੀ ਵਿਭਾਗ ਦੇ ਮੁਖੀ ਨੇ, ਉਹ ਇਸ ਕਮੇਟੀ ਦੇ ਮੁਖੀ ਹੋਣਗੇ। ਤੇ ਚੋਣਾਂ ਦੇ ਬਾਰੇ 'ਚ ਇਹ ਭਰੋਸਾ ਦਿੱਤਾ ਗਿਆ ਕਿ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਇਹਦਾ ਐਲਾਨ ਕਰ ਦਿੱਤਾ ਜਾਊਗਾ ਸੈਨੇਟ ਦੀਆਂ ਚੋਣਾਂ ਦਾ। ਨਾਲ ਅਗਲੀ ਗੱਲ ਇਹ ਵੀ ਹੈ ਵੀ ਜਿੰਨਾ ਚਿਰ ਸੈਨੇਟ ਚੋਣਾਂ ਦਾ ਐਲਾਨ ਨਹੀਂ ਹੁੰਦਾ, ਉਹ ਜਿਹੜਾ ਮੋਰਚਾ ਉੱਥੇ ਚੱਲ ਰਿਹਾ ਵੀਸੀ ਦਫ਼ਤਰ ਦੇ ਸਾਹਮਣੇ, ਉਹ ਜਾਰੀ ਰਹੂਗਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਵਾਈਸ ਚਾਂਸਲਰ ਨੇ ਜੋ ਕੁਝ ਕਿਹਾ ਉਹਦੇ ਤੇ ਅਮਲ ਦਰਾਮਦ ਹੋਊ, ਉਹ ਉਹਦੇ ਤੇ ਅਮਲ ਕੀਤਾ ਜਾਊਗਾ। ਤੇ ਪਰ ਇਸ ਤੋਂ ਇਲਾਵਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਵਿਦਿਆਰਥੀਆਂ ਦੀ ਬਹੁਤ ਵੱਡੀ ਸ਼ਾਬਾਸ਼ ਕਿ ਇਹਨਾਂ ਨੇ ਅਜਿਹਾ ਮੋਰਚਾ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਚਲਾਇਆ ਹੈ। ਨਿੱਕੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਮੋਟੇ ਤੌਰ ਤੇ ਬਹੁਤ ਵਧੀਆ ਮੋਰਚਾ ਇਹਨਾਂ ਨੇ ਚਲਾਇਆ ਤੇ ਸਫਲਤਾ ਪ੍ਰਾਪਤ ਕੀਤੀ ਹੈ। ਹੁਣ ਸਾਡਾ ਪੰਜਾਬੀਆਂ ਦਾ ਬਣਦਾ ਹੈ ਕਿ ਅਸੀਂ ਚੰਡੀਗੜ੍ਹ ਦੇ ਉੱਤੇ ਪੰਜਾਬ ਦੇ ਅਧਿਕਾਰ ਲਈ ਤੇ ਜਿਹੜੇ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕ ਬੀ ਬੀ ਐਮ ਬੀ ਦੇ ਵਿੱਚ ਬੀ ਐਸ ਐਫ ਦਾ ਘੇਰਾ ਵਧਾ ਕੇ ਪੰਜਾਬ ਹੋਰ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਜਿਹੜੇ ਹੱਕ ਖੋਹੇ ਹੋਏ ਹੈ, ਉਹਨਾਂ ਨੂੰ ਵਾਪਸ ਲਈਏ, ਤੇ ਉਹਦੇ ਲਈ ਸਮੁੱਚੇ ਪੰਜਾਬੀ ਰਾਜਨੀਤਿਕ ਵਖਰੇਵਿਆਂ ਤੋਂ ਬਿਨਾਂ ਇਕੱਠੇ ਹੋ ਕੇ ਇਹਦੇ ਉੱਤੇ ਲੜਾਈ ਲੜੀਏ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਪਿਛਲੀ ਜਿਹੜਾ ਲੋਕ ਸਭਾ ਦਾ ਸੈਸ਼ਨ ਹੋਇਆ ਸੀ ਪਾਰਲੀਮੈਂਟ ਦਾ, ਉਹਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਗਿਆ ਸੀ, ਇੱਕ ਸੌ ਤੇਰ੍ਹਵਾਂ ਸੋਧ ਬਿੱਲ। ਦੋ ਤਿੰਨ ਬਿੱਲ ਸੀਗੇ ਉਹਦੇ ਤੇ, ਇੱਕ ਯੂਟੀ ਨਾਲ ਸੰਬੰਧਿਤ ਸੀ, ਇੱਕ ਹੋਰ ਸੀ ਤੇ ਇੱਕ ਇਹ ਸੀਗਾ ਵੀ ਜਿਹੜੇ ਕਿਸੇ ਵੀ ਮੰਤਰੀ ਜਾਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੇ ਉੱਤੇ ਗੰਭੀਰ ਜਿਹੜਾ ਅਪਰਾਧਿਕ ਮਸਲੇ ਹੈ ਉਹ ਦਾਖਲ ਹੋਏ ਹੋਣ ਤੇ ਉਹਨਾਂ ਨੂੰ ਜਿਹੜਾ ਜੇਲ੍ਹ 'ਚ ਬੈਠਿਆਂ ਹੋਇਆਂ ਸਲਾਖਾਂ ਦੇ ਪਿੱਛੇ ਤੀਹ ਦਿਨ ਹੋ ਜਾਣ ਤੇ ਉਹ ਬਾਹਰ ਨਾ ਆਏ ਹੋਣ, ਉਹਨਾਂ ਦੀ ਜ਼ਮਾਨਤ ਨਾ ਹੋਈ ਹੋਵੇ, ਤਾਂ ਇਕੱਤੀਵੇਂ ਦਿਨ ਉਹਨਾਂ ਨੂੰ ਡਿਸਮਿਸ ਕੀਤਾ ਜਾਊਗਾ ਉਹਨਾਂ ਦੇ ਅਹੁਦਿਆਂ ਤੋਂ, ਜਿਹੜਾ ਵੀ ਮੰਤਰੀ ਜਾਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਹੋਊਗਾ। ਪ੍ਰਧਾਨ ਮੰਤਰੀ ਦਾ ਨਾਂ ਤਾਂ ਐਵੇਂ ਹੀ ਪਾਇਆ ਗਿਆ ਸੀਗਾ, ਉਦੋਂ ਉਹਦਾ ਰੌਲਾ ਵੀ ਪਿਆ ਸੀ, ਆਪੋਜੀਸ਼ਨ ਨੇ ਇਹਦਾ ਡਟ ਕੇ ਵਿਰੋਧ ਕੀਤਾ ਸੀ। ਹੁਣ ਜਿਹੜਾ ਲੋਕ ਸਭਾ ਦਾ ਸਪੀਕਰ ਹੈ ਮਿਸਟਰ ਓਮ ਬਿਰਲਾ ਜੀ, ਉਹਨਾਂ ਨੇ ਇਕੱਤੀ ਮੈਂਬਰਾਂ ਦੀ ਇੱਕ ਜੁਆਇੰਟ ਕਮੇਟੀ ਆਫ ਪਾਰਲੀਮੈਂਟ ਬਣਾ ਦਿੱਤੀ, ਸਾਂਝੀ ਕਮੇਟੀ ਬਣਾ ਦਿੱਤੀ ਪਾਰਲੀਮੈਂਟ ਦੀ। ਲੋਕ ਸਭਾ ਰਾਜ ਸਭਾ ਦੇ ਮੈਂਬਰ ਨੇ ਉਹਦੇ 'ਚ। ਉਸ ਇਕੱਤੀ ਮੈਂਬਰੀ ਕਮੇਟੀ ਦੇ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਛੱਬੀ ਮੈਂਬਰ ਐਨ ਡੀ ਏ ਦੀਆਂ ਪਾਰਟੀਆਂ ਦੇ ਹੈ। ਕੁਛ ਐਕਸੈਪਸ਼ਨ ਹੈ ਹਰਸਿਮਰਤ ਕੌਰ ਬਾਦਲ ਦੀ, ਜਿਹੜੇ ਐਨ ਸੀ ਪੀ ਦੀ ਆਗੂ ਹੈਗੀ ਹੈ ਸ਼ਰਦ ਪਵਾਰ ਦੀ ਬੇਟੀ ਸੁ ਸੁਪ੍ਰਿਆ ਸੂਲੇ ਸੂਲੇ, A I M I M ਦੇ ਆਗੂ ਹੈ ਜਿਹੜੇ ਓਵੈਸੀ ਸਾਹਿਬ, ਉਹ ਇਹਦੇ ਤੋਂ ਐਕਸੈਪਸ਼ਨਸ ਨੇ, ਇਹਦੇ ਤੋਂ ਵੱਖਰੀਆਂ ਨੇ। ਅਤੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਜਿਹਦੇ 'ਚ ਸਾਡੀ ਕੋਈ ਗੱਲ ਸੁਣੀ ਹੀ ਨਹੀਂ ਜਾਣੀ ਉਹਦੇ 'ਚ ਅਸੀਂ ਮੈਂਬਰ ਸ਼ਾਮਲ ਨਹੀਂ ਹੋਵਾਂਗੇ ਅਤੇ ਅਸੀਂ ਇਸ ਦਾ ਬਾਈਕਾਟ ਕਰਾਂਗੇ, ਅਸੀਂ ਇਹਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਉਹਨਾਂ ਨੇ ਉਦਾਹਰਨ ਦਿੱਤੀ ਹੈ ਵੀ ਜਦੋਂ ਬੋਫਰ ਕਾਂਡ ਹੋਇਆ ਸੀ ਤਾਂ ਜਿਹੜੀ ਉਦੋਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣੀ ਸੀ ਤਾਂ ਜਿੰਨੀਆਂ ਵਿਰੋਧੀ ਧਿਰਾਂ ਸੀ ਉਹਨਾਂ ਸਾਰੀਆਂ ਨੇ ਉਸ ਦੇ ਵਿੱਚ ਹਿੱਸਾ ਨਹੀਂ ਸੀ ਲਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਸਾਡੀ ਗੱਲ ਤਾਂ ਦਰਜ ਵੀ ਨਹੀਂ ਕਰੀ ਜਾਣੀ। ਪਿੱਛੇ ਵੀ ਸਾਨੂੰ ਪਤਾ ਵੀ ਜਿੰਨੀਆਂ ਕਮੇਟੀਆਂ ਬਣੀਆਂ ਨੇ, ਵਕਫ ਬੋਰਡ ਦੇ ਉੱਤੇ ਕਮੇਟੀ ਬਣੀ, ਜਿਹੜੇ ਉਹਨਾਂ ਨੇ ਇਤਰਾਜ਼ ਦਿੱਤੇ ਉਹ ਕਿਸੇ ਨੇ ਦਰਜ ਹੀ ਨਹੀਂ ਕੀਤੇ, ਰਿਪੋਰਟ ਦਾ ਵੀ ਹਿੱਸਾ ਨਹੀਂ ਬਣਾਏ। ਉਸ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹਦੀ ਜਿਹੜੀ ਨੇ ਰਿਪੋਰਟ ਪੇਸ਼ ਕੀਤੀ ਉਸ ਰਿਪੋਰਟ ਦਾ ਹਿੱਸਾ ਵੀ ਨਹੀਂ ਉਹਨਾਂ ਨੂੰ ਬਣਾਇਆ ਗਿਆ ਵੀ ਇਹਨਾਂ ਨੇ ਆਹ ਕਿਹਾ ਸੀਗਾ। ਸੋ ਇਹ ਅਗਲੀ ਗੱਲ ਹੈਗੀ ਹੈ। ਦੋ ਤਿੰਨ ਫੈਸਲੇ ਹਾਈ ਕੋਰਟਾਂ ਦੇ ਵਗੈਰਾ ਦੇ ਆਏ ਹੈ। ਇੱਕ ਫੈਸਲਾ ਜਿਹੜਾ ਹੈ, ਫੈਸਲਾ ਨਹੀਂ, national green tribunal N G T ਦੇ ਵਿੱਚ ਜਿਹੜਾ ਜ਼ਰੀ ਜ਼ੀਰਾ ਸ਼ਰਾਬ ਫੈਕਟਰੀ ਦਾ ਮਸਲਾ ਚੱਲਦਾ ਸੀਗਾ, ਉੱਥੇ ਬੜਾ ਲੰਬਾ ਘੋਲ ਚੱਲਿਆ, ਬੜਾ ਖੜਕ ਘੋਲ ਚੱਲਿਆ, ਲੋਕ ਜਾਂਦੇ ਰਹੇ ਅਤੇ ਉਸ ਮੁੱਦੇ ਨੂੰ ਬਹੁਤ ਬਾਅਦ ਜ਼ਿਆਦਾ ਉਭਾਰਿਆ ਗਿਆ। ਸਾਡੀ ਪੰਜਾਬ ਦੀ ਚੇਤਨਾ ਦਾ ਜੇ ਸੂਚਕ ਅੰਕ ਪੜ੍ਹਨਾ ਹੋਵੇ ਤਾਂ ਉਹ ਅਜਿਹੇ ਘੋਲਾਂ ਤੋਂ ਵੀ ਪੜ੍ਹਿਆ ਜਾਂਦਾ ਹੈ ਕਿ ਨਾ ਸਿਰਫ ਬਾਕੀ ਗੱਲਾਂ ਲਈ ਲੋਕ ਜਿਹੜੇ ਪ੍ਰਦੂਸ਼ਣ ਦੇ ਮੁੱਦਿਆਂ ਦੇ ਉੱਤੇ ਵੀ ਮਿਲਦੇ ਹੈ। ਸਾਡੇ ਸਤਲੁਜ ਦੇ ਕਾਲੇ ਪਾਣੀ ਦੇ ਉੱਤੇ ਵੀ ਲੋਕ ਇਕੱਠੇ ਹੁੰਦੇ ਰਹੇ ਹੈ। ਸਫਲਤਾ ਮਿਲਣੀ ਜਾਂ ਨਾ ਮਿਲਣੀ ਵੱਖਰੀ ਗੱਲ, ਜਾਣੀ ਘੋਲ ਲੜਦੇ ਆ ਲੋਕ ਇਸ 'ਤੇ ਚੇਤਨ ਨੇ। ਆਹ ਧੂੰਏਂ ਦੇ ਉੱਤੇ ਵੀ ਕਿਸੇ ਨਾ ਕਿਸੇ ਰੂਪ 'ਚ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ, ਇਹਦੇ 'ਤੇ ਇਹਦਾ ਕੋਈ ਵਾਜਬ ਹੱਲ ਕੱਢਣਾ ਪਊਗਾ। ਜੀਰਾ ਸ਼ਰਾਬ ਫੈਕਟਰੀ ਵਾਲੇ ਤੁਹਾਡੇ ਨਾਲ ਗੱਲ ਕਰਦੇ ਸੀਗੇ ਵੀ ਉਹਦਾ ਜਿਹੜਾ ਕੇਸ ਐਨ ਜੀ ਟੀ ਦੇ ਵਿੱਚ ਚੱਲਦਾ ਹੈ, ਉੱਥੇ ਪੰਜਾਬ ਸਰਕਾਰ ਨੇ ਪਹਿਲੀ ਵਾਰ ਖੁੱਲ੍ਹ ਕੇ ਇੱਕ ਐਫੀਡੇਵਿਟ ਦਿੱਤਾ ਹੈ। ਉਹਦੇ 'ਚ ਕਿਹਾ ਕਿ ਵੀ ਜਿਹੜੀ ਇਹ ਸ਼ਰਾਬ ਫੈਕਟਰੀ ਹੈ, ਇਹ ਬਹੁਤ ਵੱਡੀ ਪੱਧਰ ਦੇ ਉੱਤੇ ਗੰਭੀਰ ਪ੍ਰਦੂਸ਼ਣ ਫੈਲਾ ਰਹੀ ਸੀ ਤੇ ਇਸ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਣਾ ਚਾਹੀਦਾ ਹੈ। ਇਸ ਦੀ ਜਿਹੜੀ ਪਬਲਿਕ ਐਕਸ਼ਨ ਕਮੇਟੀ ਹੈ ਪੀ ਏ ਸੀ, ਤੇ ਜਿਹੜੀ ਜ਼ੀਰਾ ਸ਼ਰਾਬ ਫੈਕਟਰੀ ਦੀ ਬਣੀ ਹੋਈ ਸੀਗੀ ਐਕਸ਼ਨ ਕਮੇਟੀ, ਉਹਨਾਂ ਨੇ ਇਸ ਐਫੀਡੇਵਿਟ ਦਾ ਜਿਹੜਾ ਹੈ ਉਹ ਉਹਨੂੰ ਉਹਦਾ ਸਵਾਗਤ ਕੀਤਾ ਹੈ ਤੇ ਉਮੀਦ ਜਤਾਈ ਹੈ ਕਿ ਐਨ ਜੀ ਟੀ ਜਿਹੜਾ ਹੈ ਇਹਦੇ ਤੇ ਠੀਕ ਫੈਸਲਾ ਲਊਗੀ ਤੇ ਉਸ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ ਜਾਊਗਾ। ਅਸੀਂ ਆਪਣੇ ਵੱਲੋਂ ਇੱਕ ਵੱਖਰੀ ਗੱਲ ਇਹ ਜੋੜਨਾ ਚਾਹੁੰਦੇ ਹਾਂ ਵੀ ਇਕੱਲੀ ਇਹ ਸ਼ਰਾਬ ਫੈਕਟਰੀ ਹੀ ਨਹੀਂ, ਇਹ ਤਾਂ ਸ਼ਰੇਆਮ ਸਾਹਮਣੇ ਆ ਗਈ ਵੀ ਕਿੰਨੀ ਕਿੰਨੀ ਦੂਰ ਤੱਕ ਪਾਣੀ ਜਿਹੜਾ ਹੈ ਉਹ ਖਰਾਬ ਸੀ। ਕਈ ਸਾਰੀਆਂ ਰਿਪੋਰਟਾਂ ਦੇ ਵਿੱਚ ਉਹਨੂੰ ਫੇਰ ਕਲੀਨ ਚਿੱਟ ਦਿੰਦੇ ਰਹੇ ਸੀਗੇ। ਪੈਸਾ ਕਹਿੰਦੇ ਹੈ money makes the mare go ਜਿਹੜਾ ਹੈਗਾ ਤੇ ਦਾਮ ਬਣਾਏ ਕਾਮ, ਉਹਦੇ ਨਾਲ ਉਹ ਰਿਪੋਰਟਾਂ ਮਿਲਦੀਆਂ ਰਹੀਆਂ ਸੀਗੀਆਂ, ਪਰ ਅਲਟੀਮੇਟਲੀ ਲੋਕਾਂ ਦੀ ਜਿਹੜੀ ਗੱਲ ਹੈ ਉਹਦੀ ਜਿੱਤ ਹੋਈ ਹੈ। ਅਸੀਂ ਸਮਝਾਂਗੇ ਵੀ ਜਿਹੜੇ ਹੋਰ ਪ੍ਰਦੂਸ਼ਣ ਦੇ ਮੁੱਦੇ ਹੈ ਸਾਡੇ ਪਾਣੀ ਦੇ ਪ੍ਰਦੂਸ਼ਣ ਦੇ, ਪਾਣੀ ਦੇ ਸਾਡੇ ਸਾਰੇ ਜਿਹੜੇ ਸਰੋਤ ਨੇ ਧਰਤੀ ਦੇ ਉੱਪਰਲੇ ਤੇ ਹੇਠਲੇ, ਉਹ ਬਹੁਤ ਵੱਡੀ ਪੱਧਰ ਦੇ ਉੱਤੇ ਪਲੀਤ ਹੋਏ ਹੋਏ ਹੈ। ਉਹਨਾਂ ਨੂੰ ਪਲੀਤ ਕਰਨ ਵਾਲੀਆਂ ਜਿਹੜੀਆਂ ਫੈਕਟਰੀਆਂ ਸਿੱਧਾ ਪਾਣੀ ਥੱਲੇ ਪਾਉਂਦੀਆਂ ਨੇ ਤੇ ਹੋਰ ਨੇ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਤੇ ਡਟ ਕੇ ਹੋਰ ਵੱਡਾ ਐਕਸ਼ਨ ਕੀਤੇ ਜਾਣ ਦੀ ਲੋੜ ਹੈ। ਦਰਿਆ ਜਿਹੜਾ ਬੁੱਢਾ ਦਰਿਆ ਹੈ ਇਹਦੇ ਉੱਤੇ ਕਰਨ ਦੀ ਲੋੜ ਹੈ। ਹੋਰ ਸਾਡੀਆਂ ਜਿਹੜੀਆਂ ਨਹਿਰਾਂ ਸੂਇਆਂ ਦੇ ਵਿੱਚ ਵੀ ਜਿਹੜਾ ਪਾਣੀ ਪੈਂਦਾ ਹੈਗਾ ਤੇ ਜਿਹੜੀਆਂ ਡਰੇਨਾਂ ਨੇ ਉਹਨਾਂ ਦੇ ਵਿੱਚ ਗੰਦਾ ਗੰਦ ਮੰਦ ਸਿੱਟਿਆ ਜਾਂਦਾ, ਉਹ ਸਾਰੇ ਕੁੱਲ ਮੁੱਦੇ ਨੂੰ ਸਾਨੂੰ ਪੰਜਾਬੀਆਂ ਨੂੰ ਉਭਾਰਨਾ ਚਾਹੀਦਾ ਹੈ ਅੱਡ ਅੱਡ ਥਾਵਾਂ ਤੇ ਲੋਕਲ ਸਥਾਨਕ ਲੋਕਾਂ ਦੇ ਨਾਲ ਦੂਜੇ ਲੋਕ ਵੀ ਇਹਦੇ ਉੱਤੇ ਸ਼ਾਮਲ ਹੋਣ। ਅਗਲੀ ਗੱਲ ਦੋਸਤੋ, ਦੋ ਤਿੰਨ ਫੈਸਲੇ ਜਿਵੇਂ ਤੁਹਾਨੂੰ ਦੱਸਿਆ ਵੀ ਉਹਦੇ ਹੈ ਆਪਣੇ ਕੋਰਟਾਂ ਦੇ ਹੈ। ਇੱਕ ਕੋਰਟ ਦਾ ਫੈ ਦਾ ਫੈਸਲਾ ਨਹੀਂ, ਕੋਰਟਾਂ ਦੇ ਕੇਸ ਨੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਔਰਤਾਂ ਦੀ ਆਲ ਇੰਡੀਆ ਦੀ ਇੱਕ ਜਥੇਬੰਦੀ ਹੈ National Federation of Indian Women, N F I W. National Federation of Indian Women ਨੇ ਜਿਹੜਾ ਕੋਰਟ ਦੇ ਵਿੱਚ ਇੱਕ ਕੇਸ ਪਾਇਆ ਸੀ, ਪੀ I L, ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਹਰਿਆਣਾ ਸਰਕਾਰ ਨੇ ਗਊ ਸੰਰਖ ਗਊ ਵੰਸ਼ ਸੰਰਕਸ਼ਣ ਤੇ ਗਊ ਸੰਵਰਧਨ ਐਕਟ ਬਣਾਇਆ ਹੈਗਾ ਜਿਹੜਾ, ਉਸ ਐਕਟ ਦੇ ਵਿੱਚ ਜਿਹੜੀਆਂ ਦੋ ਧਾਰਾਵਾਂ ਨੇ ਉਸ ਦੀਆਂ ਸੋਲਾਂ ਤੇ ਸਤਾਰਾਂ, ਉਹਨਾਂ ਨੂੰ ਖਾਰਜ ਕੀਤਾ ਜਾਵੇ। ਇਹ ਪੀ I L ਸੀਗੀ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਇਹ ਧਾਰਾਵਾਂ ਨੇ ਉਹ ਕਹਿੰਦੀਆਂ ਨੇ ਵੀ ਜਿੰਨੇ ਵੀ ਪੁਲਿਸ ਦੇ ਕੋਈ ਵੱਡਾ ਅਧਿਕਾਰੀ ਜਿਹੜਾ ਸਬ ਇੰਸਪੈਕਟਰ ਜਾਂ ਉਸ ਤੋਂ ਵੱਡੇ ਰੈਂਕ ਦਾ ਉਹ, ਜਾਂ ਕੋਈ ਵੀ ਹੋਰ ਵਿਅਕਤੀ ਕੋਈ ਵੀ ਹੋਰ ਵਿਅਕਤੀ ਜਿਹੜਾ ਕਿ ਜਿਹੜੇ ਕੋਈ ਪਸ਼ੂ ਲੈ ਕੇ ਜਾਂਦੇ ਹੈ, ਉਹਨਾਂ ਦੀ ਚੈਕਿੰਗ ਕਰ ਸਕਦਾ, ਉਹ ਉਹਨੂੰ ਇੰਪਾਊਂਡ ਕਰ ਸਕਦਾ, ਕਿ ਜ਼ਬਤ ਕਰ ਸਕਦਾ ਅਤੇ ਪਸ਼ੂਆਂ ਨੂੰ ਜ਼ਬਤ ਕਰ ਸਕਦਾ ਅਤੇ ਹੋਰ ਇਹੋ ਜਿਹੇ ਐਕਸ਼ਨ ਲੈ ਸਕਦਾ ਹੈ। ਇਹ ਬਹੁਤ ਗੰਭੀਰ ਮੁੱਦਾ ਹੈ। ਹਰਿਆਣੇ ਦੇ ਵਿੱਚ ਇੱਕ ਨੌਜਵਾਨ ਲੜਕਾ ਆਪਣਾ, ਜਿਹੜਾ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹ ਤਾਂ ਹਿੰਦੂ ਹੈ, ਉਹ ਇਹਨਾਂ ਅਖੌਤੀ ਗਊ ਰੱਖਿਅਕਾਂ ਨੇ ਗੱਡੀ ਮਗਰ ਲਾ ਕੇ ਗੋਲੀ ਚਲਾ ਕੇ ਮਾਰਤਾ ਸੀ। ਜਾਣੀ ਆਹ ਕਾਨੂੰਨ ਜਿਹੜਾ ਕਾਨੂੰਨ ਹੀ ਉਹਨਾਂ ਨੂੰ ਆਗਿਆ ਦਿੰਦਾ ਵੀ ਤੁਸੀਂ ਇਹ ਕਰ ਸਕਦੇ ਹੋ, ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਸਾਰੇ ਫੈਸਲੇ ਸੁਣਾਏ ਹੈ ਵੀ ਕੋਈ ਜਿਹੜੇ ਆਮ ਵਿਅਕਤੀ ਹੈ ਉਹ ਇਹ ਅਧਿਕਾਰ ਨਹੀਂ ਲੈ ਸਕਦੇ, ਇਹ ਅਧਿਕਾਰ ਸਿਰਫ ਪੁਲਿਸ ਕੋਲ ਹੈ। ਪੁਲਿਸ ਆਪਣਾ ਅਧਿਕਾਰ ਕਿਸੇ ਹੋਰ ਵਿਅਕਤੀਆਂ ਨੂੰ ਦੇ ਦੇਵੇ, ਉਹਨਾਂ ਨੂੰ ਵਹੀਕਲ ਲੈ ਕੇ ਦੇ ਦੇਵੇ, ਉਹਨਾਂ ਨੂੰ ਹਥਿਆਰ ਲੈ ਕੇ ਦੇ ਦੇਵੇ, ਉਹਨਾਂ ਤੋਂ ਲੋਕਾਂ ਤੇ ਗੁੰਡਾਗਰਦੀ ਕਰਾਵੇ, ਉਹ ਤਾਂ ਫਿਰ ਜਿਵੇਂ ਮਰਜ਼ੀ ਫਿਰੌਤੀ ਵੀ ਕਰਨਗੇ ਅਤੇ ਇਸ ਤਰ੍ਹਾਂ ਲੋਕਾਂ ਨੂੰ ਮਾਰਨ ਕੁੱਟਣਗੇ ਵੀ ਅਤੇ ਜਾਨ ਜਾਨਾਂ ਵੀ ਲੈਣਗੇ। ਬਹੁਤ ਸਾਰੀਆਂ ਜਾਨਾਂ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਲਈਆਂ ਨੇ ਅਖੌਤੀ ਗਊ ਰੱਖਿਅਕਾਂ ਦੇ ਨਾਂ ਦੇ ਉੱਤੇ। ਸੋ ਮਾਨਯੋਗ ਸੁਪਰੀ ਹਾਈ ਕੋਰਟ ਦਾ ਜਿਹੜਾ ਬੈਂਚ ਹੈਗਾ, ਚੀਫ ਜਸਟਿਸ ਸ਼ੀਲ ਨਾਗੂ ਜੀ ਅਤੇ ਸੰਜੀਵ ਬੇਰੀ ਜੀ, ਇਸ ਬੈਂਚ ਨੇ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਅਤੇ ਚੌਦਾਂ ਜਨਵਰੀ ਨੂੰ ਇਹਦੀ ਤਰੀਕ ਰੱਖੀ ਹੈ। ਅਸੀਂ ਸਮਝਦੇ ਹਾਂ ਵੀ ਵੈਸੇ ਤਾਂ ਇਹ ਇੱਕ ਪੀ I L ਦੇ ਵਿੱਚ ਧਿਆਨ 'ਚ ਆ ਗਿਆ, ਇਹੋ ਜਿਹੇ ਮਸਲਿਆਂ ਦਾ ਤਾਂ ਮਾਨਯੋਗ ਹਾਈ ਕੋਰਟ ਨੂੰ ਆਪਣੇ ਆਪ ਹੀ ਸੰਗਿਆਨ ਲੈ ਲੈਣਾ ਚਾਹੀਦਾ। ਇਹ ਤਾਂ ਬਿਲਕੁਲ ਹੀ ਗਲਤ ਹੈ ਕਿ ਕਿਸੇ ਤੁਸੀਂ ਆਮ ਤੀਜੀ ਧਿਰ ਜਿਹੜੀ ਜਿਨ੍ਹਾਂ ਦਾ ਕੋਈ ਲਾਗਾ ਦੇਗਾ ਹੀ ਹੈ ਨਹੀਂ, ਉਹਨਾਂ ਨੂੰ ਇਹ ਅਧਿਕਾਰ ਦਿੰਦੇ ਹੋ। ਬਲਕਿ ਜੇ ਕੋਈ ਅਜਿਹਾ ਅਧਿਕਾਰ ਵਰਤਦਾ ਉਹਨਾਂ ਤੇ ਕੇਸ ਚੱਲੇ ਬਕਾਇਦਾ ਕਿ ਵੀ ਉਹਨਾਂ ਨੇ ਬੰਦਾ ਮਾਰਤਾ ਜਾਂ ਉਹਨਾਂ ਨੇ ਬੰਦਾ ਕੁੱਟਤਾ ਜਾਂ ਉਹਨਾਂ ਨੇ ਲੁੱਟ ਖੋਹ ਕਰ ਲਈ, ਜਾਨਵਰ ਉਹਨਾਂ ਦਾ ਖੋਹ ਲਿਆ, ਪਸ਼ੂ ਖੋਹ ਲਿਆ ਵਗੈਰਾ। ਉਹ ਤਾਂ ਉਲਟਾ ਚਾਹੀਦਾ ਸੀ, ਸਗੋਂ ਤੁਸੀਂ ਉਹਨਾਂ ਨੂੰ ਸੁਰੱਖਿਆ ਦੇ ਰਹੇ ਹੋ। ਹਰਿਆਣਾ ਸਰਕਾਰ ਦਾ ਇਹ ਕਿੱਡਾ ਮਤਲਬ ਬਹੁਤ ਹੀ ਘਿਨਾਉਣਾ ਐਕਟ ਹੈਗਾ। ਅਸੀਂ ਸਮਝਦੇ ਹਾਂ ਵੀ ਇਹ ਧਾਰਾਵਾਂ ਰੱਦ ਹੋਣੀਆਂ ਚਾਹੀਦੀਆਂ ਨੇ। ਲਾਸਟ ਗੱਲ ਇਹ ਹੈ ਵੀ ਪੰਜਾ ਜਿਹੜੀ ਅਲਾਹ ਆਪਣੇ ਮਾਨਯੋਗ ਸੁਪਰੀਮ ਕੋਰਟ ਨੇ ਜਿੰਨੀਆਂ ਵੀ ਹਾਈ ਕੋਰਟਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀਆਂ ਵੈਬਸਾਈਟ ਦੇ ਉੱਤੇ ਜਿਹੜਾ ਕੋਈ ਜੱਜ ਜਿਹੜਾ ਹੈ ਫੈਸਲਾ ਰਾਖਵਾਂ ਰੱਖਦਾ ਹੈ, ਉਹ ਕਿੰਨੀ ਦੇਰ ਬਾਅਦ ਉਹਦਾ ਫੈਸਲਾ ਸੁਣਾਉਂਦਾ ਹੈ, ਇਹ ਜਿਹੜਾ ਹੈ ਟਰਾਂਸਪੇਰੈਂਟ ਹੋਵੇ ਵੀ ਕਦੋਂ ਕਿਹੜੀ ਡੇਟ ਨੂੰ ਫੈਸਲਾ ਰਾਖਵਾਂ ਰੱਖਿਆ ਸੀ ਅਤੇ ਕਿਹੜੀ ਡੇਟ ਨੂੰ ਇਹਦਾ ਫੈਸਲਾ ਸੁਣਾਇਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਹੜੇ ਕਿਹੜੇ ਜੱਜ ਜਿਹੜੇ ਹੈ ਉਹ ਫੈਸਲੇ ਫੈਸਲਿਆਂ ਦੇ ਉੱਤੇ ਬੈਠੇ ਰਹਿੰਦੇ ਹੈ। ਵੈਸੇ ਮਾਨਯੋਗ ਸੁਪਰੀਮ ਕੋਰਟ ਜੀ, ਤੁਹਾਡੇ ਧਿਆਨ 'ਚ ਅਸੀਂ ਇਹ ਵੀ ਲਿਆ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਚੋਣ ਬੌਂਡ ਦਾ ਮੁੱਦਾ ਸੀਗਾ, ਉਹ ਨਵੰਬਰ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਬਹੁਤ ਆਪਣੇ ਆਪ ਨੂੰ ਵੱਡੇ ਖੱਬੀ ਖਾਨ ਜੱਜ ਕਹਾਉਂਦੇ ਸੀਗੇ ਚੰਦਰਚੂੜ ਸਾਹਿਬ, ਉਹਨਾਂ ਨੇ ਰਾਖਵਾਂ ਰੱਖ ਲਿਆ ਸੀ।
ਫਿਰ ਤਿੰਨ ਚਾਰ ਮਹੀਨੇ ਬੀਜੇਪੀ ਨੂੰ ਮੌਜਾਂ ਲੱਗੀਆਂ ਰਹੀਆਂ, ਉਹ ਆਪਣੇ ਬੌਂਡ ਲੈਂਦੇ ਰਹੇ ਤੇ ਪੈਸੇ ਲੈਂਦੇ ਰਹੇ। ਫਿਰ ਜਾ ਕੇ ਉਹ ਫੈਸਲਾ ਸੁਣਾਇਆ ਕਿੰਨੇ ਮਹੀਨਿਆਂ ਬਾਅਦ ਵੀ ਇਹ ਤਾਂ ਇਹ ਤਾਂ ਗੈਰ ਕਾਨੂੰਨੀ ਨੇ ਬੌਂਡ। ਉਹ ਭਰਾਵੋ, ਆਹ ਛੇ ਮਹੀਨੇ ਕਾਨੂੰਨ ਕਿਹਨੇ ਬਣਾ ਕੇ ਦਿੱਤਾ? ਚਾਰ ਮਹੀਨੇ ਜਿਹੜਾ ਹੈ, ਤੁਸੀਂ ਫੈਸਲਾ ਪੰਜ ਦਿਨ, ਸੱਤ ਦਿਨ, ਹਫ਼ਤਾ ਦਾ, ਪੰਦਰਾਂ ਦਿਨ ਦੇ ਵਿੱਚ ਕਿਉਂ ਨਹੀਂ ਸੁਣਾਉਂਦੇ? ਹਾਲਾਂਕਿ ਕਿਸੇ ਤੇ ਕੋਈ ਇਹੋ ਜਿਹੀ ਬੰਦਿਸ਼ ਨਹੀਂ ਵੀ ਕਿੱਦਣ ਤੱਕ ਫੈਸਲਾ ਸੁਣਾਇਆ ਜਾਵੇ, ਪਰ ਇਹ ਬੰਦਿਸ਼ਾਂ ਤੁਹਾਨੂੰ ਆਪਣੇ ਤੌਰ ਤੇ ਕਾਨੂੰਨ ਦੀ ਇੱਕ ਭਾਵਨਾ, ਇੱਕ ਲੈਟਰ ਹੈ। ਉਹ ਲੈਟਰ ਚਾਹੇ ਨਹੀਂ ਕਹਿੰਦਾ, ਭਾਵਨਾ ਜ਼ਰੂਰ ਕਹਿੰਦੀ ਹੈ ਵੀ ਇਨਸਾਫ ਤਾਂ ਹੋਊਗਾ ਜੇ ਵੇਲੇ ਨਾਲ ਦਿੱਤਾ ਜਾਵੇ। ਸੋ ਇਹ ਉਹਨਾਂ ਨੇ ਕਿਹਾ ਹੈਗਾ ਤੇ ਪਤਾ ਲੱਗਿਆ ਵੀ ਝਾਰਖੰਡ ਦੇ ਵਿੱਚ ਦੋ ਜਿਹੜੇ, ਇੱਕ ਐਸ ਟੀ ਕੈਟਾਗਰੀ ਦਾ ਬੰਦਾ, ਇੱਕ ਓ ਬੀ ਸੀ ਦਾ, ਉਹਨਾਂ ਦਾ ਕੇਸ ਚੱਲਦਾ ਸੀਗਾ। ਉਹ ਨਾ ਦੋ ਸਾਲ ਤੋਂ ਵੀ ਵੱਧ ਸਮਾਂ ਉਹਨਾਂ ਨੇ ਫੈਸਲਾ ਹੀ ਨਹੀਂ ਸੁਣਾਇਆ। ਉਹਦੇ ਵਾਸਤੇ ਉਹ ਸੁਪਰੀਮ ਕੋਰਟ 'ਚ ਗਏ ਸੀਗੇ। ਇਹ ਜਿਹੜਾ ਨਿਆਂ ਹੈ, ਉਹ ਨਿਆਂ ਦੇ ਨਾਲ ਘਾਣ ਹੋ ਰਿਹਾ ਹੈਗਾ। ਅਸੀਂ ਸਮਝਦੇ ਹਾਂ ਵੀ ਜੇ ਇਸ ਇਹਦੇ ਤੇ ਕੋਈ ਥੋੜ੍ਹਾ ਬਹੁਤਾ ਅਮਲ ਹੁੰਦਾ ਤਾਂ ਸ਼ਾਇਦ ਕੁਛ ਨਾ ਕੁਛ ਗੱਲ ਠੀਕ ਪਾਸੇ ਜਾਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।